ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਣਾ ਟੂਰ ਪਹੁੰਚ ਗਿਆ ਜਿਹੜੀ ਗੜ੍ਹੀ ਬੋਲਦੇ ਆ, ਕੱਚੀ ਗੜ੍ਹੀ ਚਮਕੌਰ ਦੀ, ਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੇ ਗੁਰਦੁਆਰਾ ਸ੍ਰੀ ਤਾੜੀ ਸਾਹਿਬ, ਇਹ ਆਪਾਂ ਹੁਣ ਦਰਸ਼ਨ ਕਰਾਂਗੇ। ਸਾਹਮਣੇ ਸ਼ਹੀਦ ਬਾਬਾ ਸੰਗਤ ਸਿੰਘ ਦੀਵਾਨ ਹਾਲ ਹੈ। ਸ਼ਹੀਦ ਬਾਬਾ ਸੰਗਤ ਸਿੰਘ ਜੀ ਉਹੀ ਨੇ ਜਿਨ੍ਹਾਂ ਨੂੰ ਇੱਥੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਉਹ ਸੰਗਤਾਂ ਦੇ, ਪਿਆਰਿਆਂ ਦੇ, ਜਾਣੀ ਜੋ ਇਕੱਠੇ ਹੋ ਕੇ ਉਹਨਾਂ ਨੇ ਹੁਕਮ ਕੀਤਾ ਬਾਬਾ ਜੀ ਨੂੰ, ਗੁਰੂ ਗੋਬਿੰਦ ਸਿੰਘ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਥੋਂ ਰੁਖਸਤ ਹੋਵੋ ਤੇ ਤੁਸੀਂ ਤਾਂ ਹੋਰ ਵੀ ਬਥੇਰੇ ਖੜ੍ਹਾ ਕਰ ਲਓਗੇ ਖਾਲਸਾ, ਤੇ ਅਸੀਂ ਕੁਰਬਾਨੀ ਇੱਥੇ ਦੇਣ ਲਈ ਹੈਗੇ ਹਾਂ। ਤੇ ਉਹ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਹੀ ਦਸਤਾਰ ਸਜਾ ਕੇ ਉਹ ਇੱਥੋਂ ਤਾੜੀ ਮਾਰ ਕੇ ਉਹਨਾਂ ਨੇ ਕਿਹਾ ਸੀ, ਸਿੱਖਾਂ ਦਾ ਗੁਰੂ ਜਾ ਰਿਹਾ। ਤੇ ਇਹ ਉਹੀ ਜਗ੍ਹਾ ਹੈ।
ਪਤਾ ਗੱਲ ਕੀ ਹੈ?
ਇੱਧਰ ਗੁਰੂ ਕਾ ਲੰਗਰ ਇੱਧਰ ਹੈ।
ਬੱਚਿਆਂ ਦੇ ਫਿਰ ਉਹਨੂੰ ਗੱਡੀ 'ਚ ਬਿਠਾਉਣਾ। ਹੁਣ ਖਵਾਉਣ ਸਾਰ ਗੱਡੀ 'ਚ ਬਿਠਾਓਗੇ, ਉਲਟੀਆਂ ਕਰਨਗੇ। ਇਹਨਾਂ ਨਾਲ ਤੋਰਾ ਫੇਰਾ ਹੋ ਜਾਂਦਾ ਬੱਚੇ ਦਾ, ਉਹਨਾਂ ਹਜਮ ਹੋ ਜਾਂਦਾ। ਮੇਨ ਗੱਲ ਆਹ ਹੈ।
ਉਹ ਸਾਹਮਣੇ ਦਿਸ ਰਿਹਾ ਹੈਗਾ ਗੜ੍ਹੀ, ਉੱਚੀ ਗੜ੍ਹੀ, ਜਿਹੜੀ ਕੱਚੀ ਗੜ੍ਹੀ ਚਮਕੌਰ ਸਾਹਿਬ। ਇੱਧਰ ਹੈ, ਅੱਗੇ ਤੁਹਾਨੂੰ ਦਰਸ਼ਨ ਕਰਵਾਉਣੇ ਹੈਗੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜਿੱਥੇ ਇੱਕ ਤਰ੍ਹਾਂ ਦੇ ਨਾਲ ਕਤਲ ਹੀ ਕਹਿ ਸਕਦੇ ਹਾਂ, ਕਤਲ ਹੋਏ ਸੀਗੇ, ਤੇ ਕਿਉਂਕਿ ਥੋੜ੍ਹੇ ਜਿਹੇ ਸਿੰਘ ਸੀਗੇ ਤੇ ਗੁਰੂ ਸਾਹਿਬ ਦੇ ਨਾਲ, ਤੇ ਲੱਖਾਂ ਦੀ ਗਿਣਤੀ ਫੌਜਾਂ ਸੀਗੀਆਂ। ਉਹ ਲੜਾਈ ਨਹੀਂ ਕਹਿ ਸਕਦੇ, ਉਹਨੂੰ ਲੜਾਈ ਦਾ ਨਾਂ ਨਹੀਂ ਦੇ ਸਕਦੇ, ਇੱਕ ਤਰ੍ਹਾਂ ਦੇ ਨਾਲ ਉਹ ਕਤਲ ਹੀ ਸੀਗਾ। ਗੁਰਦੁਆਰਾ ਕਤਲ ਸਾਹਿਬ। बस एक हिंद में तीर्थ है यात्रा के लिए, कटाए बाप ने बच्चे जहाँ खुदा के लिए। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਤੇ ਇੱਧਰ ਹੈ, ਇਹ ਹੋਰ ਆਪਣਾ ਟੂਰ ਆਇਆ ਵਾ ਬਰਨਾਲੇ ਤੋਂ। ਬਰਨਾਲੇ ਵਾਲਿਆਂ ਦਾ ਟੂਰ ਆ ਗਿਆ ਜੀ ਬੱਚਿਆਂ ਦਾ, ਆਪਣਿਆਂ ਦਾ, ਗੁੰਮਟੀ ਵਾਲਿਆਂ ਦਾ, ਗੁੰਮਟੀ ਵਾਲੇ ਬੱਚਿਆਂ ਦਾ ਆ ਗਏ। ਹਾਂਜੀ ਸਰ ਜੀ, ਕੀ ਹਾਲ ਨੇ? ਠੀਕ ਠਾਕ ਹੋ? ਹਾਂਜੀ। ਇਹ ਗੁੰਮਟੀ ਵਾਲੇ ਮਿਡਲ ਸਕੂਲ ਦੇ ਬੱਚੇ ਆ, ਬੜਾ ਵਧੀਆ ਸਕੂਲ ਚਲਾਇਆ ਵਾ ਇਹਨਾਂ ਦਾ। ਇੱਥੋਂ ਆਪਣੇ ਪਰਮ ਮਿੱਤਰ ਦਰਸ਼ਨ ਸਿੰਘ ਜੀ ਰਿਟਾਇਰ ਹੋਏ ਆ ਪਿਛਲੇ ਸਾਲ ਹੀ ਅਜੇ। ਇਹ ਬੱਚੇ ਗੁੰਮਟੀ ਸਕੂਲ ਵਾਲਿਆਂ ਦੇ ਆ। ਇਹਨਾਂ ਦੀਆਂ ਵੀ ਬਹੁਤ ਪ੍ਰਾਪਤੀਆਂ ਹੁੰਦੀਆਂ ਨੇ। ਇੱਕ ਵਾਰੀ ਇਹਨਾਂ ਦਾ ਬੱਚਾ ਪੰਜਾਬ ਚੋਂ ਹੀ ਫਸਟ ਆਇਆ ਸੀਗਾ, ਉਹ ਅਜੇ ਤੱਕ ਮੇਰੇ ਯਾਦ ਹੈਗਾ। ਤੇ ਇਹ ਆਪਣੇ ਸਾਹਮਣੇ ਹੈ ਗੁਰਦੁਆਰਾ ਸ੍ਰੀ ਅਜੀਤ ਸਿੰਘ, ਬਾਬਾ ਅਜੀਤ ਸਿੰਘ ਜੁਝਾਰ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਇੱਥੇ ਹੈ, ਇਤਿਹਾਸ ਦਰਜ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਪੜ੍ਹ ਸਕਦੇ ਹੋ। ਇਹ ਵੀ ਬੱਚੇ ਵੱਖ-ਵੱਖ ਟੂਰਾਂ ਦੇ ਹੈਗੇ ਨੇ, ਟੂਰਾਂ ਵਾਲੇ ਬੱਚੇ ਆਏ ਵੇ, ਅੱਜ ਬਹੁਤ ਸਾਰੇ ਟੂਰ ਆਏ ਵੇ ਹੈਗੇ ਆ। ਤੇ ਤੁਸੀਂ ਸਾਰੇ ਇਹ ਬੱਚੇ ਵੀ ਦਰਸ਼ਨ ਕਰਨ ਆਏ ਹੈਗੇ ਨੇ ਤੇ ਆਪਾਂ ਵੀ ਦਰਸ਼ਨ ਕਰਦੇ ਹੈਗੇ ਆ ਹੁਣ।
ਲਓ ਜੀ, ਰੈਸਰ ਵਾਲੇ ਜਵਾਕ ਫੇਰ ਮਿਲ ਗਏ ਆਪਾਂ ਨੂੰ ਇੱਥੇ। ਇਹ ਵੀ ਟੂਰ ਤੇ ਆਏ ਹੋਏ ਆ ਨਾਲੋਂ ਨਾਲ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ ਵਿਖੇ। ਹਾਂ ਹਾਂ ਬੱਚਿਓ, ਆ ਜਾਓ ਬਈ। ਠੀਕ ਠਾਕ ਹੋ? ਬਾਕੀ ਸਾਰੇ ਟੂਰ ਦੇਖੇ ਬਈ? ਇਹ ਅੱਡਾ ਆਪਦੀ ਮੂਵੀ ਬਣਾ ਰਹੇ ਨੇ ਬੱਚੇ, ਇਹਨਾਂ ਨੂੰ ਵੀ ਆਪਾਂ ਸ਼ਾਮਲ ਕਰ ਲਿਆ।
ਹੋਣਗੇ, ਹੋਣਗੇ।
Hey, who's that guy singing?
ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ।
Wonderful, wonderful, very lovely down.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਨੂੰ ਤਕਲੀਫ, ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਤੇ ਹਾਂਜੀ, ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ। ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ, ਪਿੰਡ ਰਾਜਗੜ੍ਹ, ਯਾਦਗਾਰ ਸੱਚਖੰਡ ਵਾਸੀ ਸੰਤ ਅਤਰ ਸਿੰਘ ਜੀ ਮਹਾਰਾਜ ਘੁੰਨਸਾ ਨਗਰ ਵਾਲੇ। ਇਹ ਹੈ ਆਪਣਾ, ਇਹ ਬੜਾ ਮਸ਼ਹੂਰ ਮੁਰਦੇ। ਸਾਡੀ ਭੈਣ ਖੜੀ ਹੈ ਕਿਰਨ। ਸਤਿ ਸ਼੍ਰੀ ਅਕਾਲ ਭਾਈ, ਠੀਕ ਠਾਕ ਹੋ? ਓਕੇ, ਸਤਿ ਸ਼੍ਰੀ ਅਕਾਲ। ਇਹ ਬੱਚੇ ਆਏ ਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ, ਜ਼ਿਲ੍ਹਾ ਬਰਨਾਲਾ ਦੇ। ਇਹਨਾਂ ਨੂੰ ਆਪਾਂ ਗੁਰੂ ਘਰ ਦੇ ਦਰਸ਼ਨ ਕਰਵਾਉਂਦੇ ਹਾਂ ਅੱਜ। ਆ ਜਾਓ ਪੁੱਤ, ਆ ਜਾਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ?
ਹੁਣ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਅੰਦਰੋਂ ਵੀਡੀਓਗ੍ਰਾਫੀ ਅਲਾਊਡ ਨਹੀਂ ਹੈ, ਫੋਟੋਗ੍ਰਾਫੀ ਅੰਦਰ ਇਹਦੇ ਅਲਾਊਡ ਨਹੀਂ ਹੈ। ਤੇ ਆਪਾਂ
ਹੈਲੋ।
ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ, ਆ ਜਾਓ ਬੇਟੇ, ਆ ਜਾਓ, ਆ ਜਾਓ, ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੋਰ ਠੀਕ ਹੋ? ਥੱਕੇ ਤਾਂ ਨਹੀਂ ਬਈ?
ਨਹੀਂ ਜੀ। ਨਹੀਂ ਜੀ।
ਅੱਛਾ। ਇਹ ਹੈ ਗੁਰੂ ਘਰ। ਇਹ ਬਾਹਰੋਂ ਬਾਹਰੋਂ ਹੀ ਇੱਥੇ ਆਪਾਂ ਕਰ ਸਕਾਂਗੇ, ਅੰਦਰੋਂ ਫੋਟੋਗ੍ਰਾਫੀ ਨਹੀਂ ਅਲਾਊਡ ਹੈਗੀ। ਜਿੱਥੋਂ ਜਿੱਥੋਂ ਕਿ ਜਿੰਨਾ ਕੁ ਹੋ ਗਿਆ ਤੁਹਾਨੂੰ ਕੋਸ਼ਿਸ਼ ਕਰਾਂਗੇ ਉਨਾ ਕੁ ਆਪਾਂ ਦਿਖਾ ਦਈਏ ਤੁਹਾਨੂੰ ਸਾਰਿਆਂ ਨੂੰ, ਤੇ ਬਾਕੀ ਅੰਦਰੋਂ ਨਹੀਂ ਅਲਾਊਡ ਹੈਗਾ, ਇਸ ਕਰਕੇ ਆਪਾਂ ਪਹਿਲਾਂ ਹੀ ਤੁਹਾਡੇ ਕੋਲੋਂ ਮਾਫੀ ਮੰਗਦੇ ਹੈਗੇ ਆ। ਤੇ ਇਹ ਸਾਡੇ ਭੈਣ ਖੜ੍ਹੇ ਆ ਤੇ ਉਹ ਸਾਡੇ ਜੀਜਾ ਜੀ ਖੜ੍ਹੇ ਨੇ, ਤੇ ਬੜੀ ਖੁਸ਼ੀ ਹੋਈ ਆ ਨਾਲ ਇਹਨਾਂ ਨੂੰ ਮਿਲ ਚੱਲੇ। ਇਹ ਬੱਚਿਆਂ ਨੂੰ, ਛੀਨੀਵਾਲ ਦੇ ਬੱਚਿਆਂ ਨੂੰ ਇੱਥੇ ਸਪੈਸ਼ਲ ਤੌਰ 'ਤੇ ਲੈ ਕੇ ਆਏ ਹੈਗੇ ਆ। ਗੁਰਦੁਆਰਾ ਸਾਹਿਬ ਬੜਾ ਫੇਮਸ ਹੈ ਤੇ ਇਹਦੇ ਦਰਸ਼ਨ ਕਰਨ ਆਏ ਸੀਗੇ। ਤੇ ਭੈਣ ਜੀ ਸਾਡੇ ਉਹ ਖੜ੍ਹੇ ਨੇ ਸਾਹਮਣੇ ਤੇ ਸਾਡੇ ਪ੍ਰਾਹੁਣਾ ਸਾਹਿਬ ਨੇ ਜੀਜਾ ਜੀ। ਇੱਕ ਮਿੰਟ ਬੋਲੋਗੇ ਜੀ ਮਾੜਾ ਜਿਹਾ? ਇੱਥੇ ਡਿਊਟੀ ਵੀ ਹੈ ਇਹਨਾਂ ਦੀ, ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰਾਜਗੜ੍ਹ, ਗੁਰਦੁਆਰਾ ਸ਼ੀਸ਼ਿਆਂ ਵਾਲਾ, ਧੰਨ ਧੰਨ ਸੰਤ ਬਾਬਾ ਬਰਿਆਮ ਸਿੰਘ ਜੀ ਧੂਰਕੋਟ ਵਾਲਿਆਂ ਦੇ ਨਗਰ ਤੇ ਬਾਬਾ ਜੀ ਨੇ ਬਣਾਇਆ ਹੋਇਆ ਨੇ, ਬਾਬਾ ਪ੍ਰਕਾਸ਼ ਸਿੰਘ ਜੀ ਰਾਜਗੜ੍ਹ ਵਾਲੇ। ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਬਹੁਤ ਦੇਖਣ ਯੋਗ ਗੁਰਦੁਆਰਾ ਸਾਹਿਬ ਆ ਸ਼ੀਸ਼ਿਆਂ ਵਾਲਾ, ਪਿੰਡ ਰਾਜਗੜ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਥੋੜ੍ਹੇ ਜਿਹਾ ਲੇਟ ਹੁੰਦੇ ਕਰਕੇ ਆਪਾਂ ਇਜਾਜ਼ਤ ਲਵਾਂਗੇ ਇੱਥੋਂ, ਤੇ ਤੁਹਾਨੂੰ ਸਾਰਿਆਂ ਨੂੰ ਸੂਚਨਾ ਦਿੰਦੇ ਵੀ ਕਿਉਂਕਿ ਗੁਰਦੁਆਰਾ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਬਿਲਕੁਲ ਮਨ੍ਹਾ ਗੀ, ਇਸ ਕਰਕੇ ਤੁਹਾਡੇ ਕੋਲੋਂ ਪਹਿਲਾਂ ਹੀ ਮਾਫੀ ਮੰਗਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੁਰੂ ਘਰ ਦੇ ਦਰਸ਼ਨ ਕਰਕੇ, ਤੇ ਇਹਦੇ ਦਰਸ਼ਨ ਕਰਕੇ ਅੰਦਰੋਂ ਜਾ ਕੇ ਸਾਰਿਆਂ ਨੂੰ ਹੀ ਬਹੁਤ ਬਹੁਤ ਆਨੰਦ ਆਇਆ ਹੋਊਗਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਕਲਾਂ ਅਤੇ ਸਰਕਾਰੀ ਮਿਡਲ ਸਕੂਲ ਕਲਾਲਾ ਦੇ ਵਿਦਿਆਰਥੀਆਂ ਦਾ ਵਿੱਦਿਅਕ ਟੂਰ 2 ਦਿਨਾਂ ਦਾ ਸੀਗਾ ਇਹ, ਤੇ ਜਿਹਦੇ ਵਿੱਚ ਪਹਿਲੇ ਦਿਨ ਗੁਰਦੁਆਰਾ ਸ੍ਰੀ ਰਾੜਾ ਸਾਹਿਬ, ਭਾਖੜਾ ਡੈਮ ਅਤੇ ਨੈਣਾ ਦੇਵੀ ਮੰਦਿਰ ਹੁੰਦੇ ਹੋਏ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਤੇ ਰਾਤ ਕੱਟੀ ਵਿਦਿਆਰਥੀਆਂ ਨੇ, ਤੇ ਦੂਸਰੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਰਸ਼ਨ ਕਰਕੇ ਤੇ ਫਿਰ ਵਿਰਾਸਤ ਖਾਲਸਾ ਸ੍ਰੀ ਅਨੰਦਪੁਰ ਸਾਹਿਬ ਤੇ ਉਸ ਤੋਂ ਬਾਅਦ ਦੇ ਵਿੱਚ ਦਾਸਤਾਨ ਏ ਸ਼ਹਾਦਤ ਸ੍ਰੀ ਚਮਕੌਰ ਸਾਹਿਬ ਅਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਹੁੰਦੇ ਹੋਏ ਤੇ ਇੱਕ ਸ਼ੀਸ਼ਿਆਂ ਵਾਲਾ ਗੁਰਦੁਆਰਾ ਸਾਹਿਬ ਹੈਗਾ ਰਾਜਗੜ੍ਹ, ਜਿਹੜਾ ਦੁਰਾਹੇ ਦੇ ਨੇੜੇ ਬਹੁਤ ਹੀ ਮਸ਼ਹੂਰ ਹੈਗਾ, ਉਹਦਾ ਆਨੰਦ ਮਾਣਿਆ ਵਿਦਿਆਰਥੀਆਂ ਨੇ। ਵਿਦਿਆਰਥੀਆਂ ਨੇ ਬਹੁਤ ਹੀ ਮਨੋਰੰਜਨ ਕੀਤਾ ਤੇ ਇਹ ਵਿੱਦਿਅਕ ਟੂਰ ਵਿਦਿਆਰਥੀਆਂ ਦੇ ਲਈ ਵਿੱਦਿਆ ਦਾ ਇੱਕ ਹਿੱਸਾ ਹੁੰਦੇ ਨੇ ਤੇ ਵਿਦਿਆਰਥੀ ਬਹੁਤ ਕੁਝ ਅੱਖੀਂ ਦੇਖ ਕੇ ਸਿੱਖਦੇ ਨੇ। ਤੇ ਤੁਸੀਂ ਵੀ ਇਹਦੇ ਨਾਲ ਦੇ ਨਾਲ ਵਿਦਿਆਰਥੀਆਂ ਦੇ ਟੂਰ ਦਾ ਆਨੰਦ ਮਾਣਿਆ ਹੋਊ ਸਾਰਿਆਂ ਨੇ ਬਲੌਗ ਦੇਖ ਕੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।